ਬਾਊ ਜੀ, ਕੀ ਹਾਲਾਤ ਕੀ ਨੇ ਸਤਲੁਜ ਦੇ?
ਸਤਲੁਜ ਦੇ ਹਾਲਾਤ ਮਾੜੇ ਦੀਂਦੇ ਪਏ ਜੀ, ਪਾਣੀ ਵਾਧਾ ਹੌਲੀ ਹੌਲੀ ਤੇ ਜਿਹੜਾ ਝੋਨੇ ਆ ਸਾਰੇ ਅੰਦਰ ਅੰਦਰ ਖਤਮ ਹੋ ਚੱਲੇ ਹਿਸਾਬ ਨਾਲ।
ਕਿੰਨਾ ਕੋਈ ਜ਼ਮੀਨ ਇਧਰ, ਕਿੰਨੀ ਕੁ ਜਿਹੜੀ ਫਸਲ ਖਰਾਬ ਹੋ ਗਈ?
ਹੋ ਗਈ ਬਾਈ ਚੌਵੀ ਸੌ ਕਿੱਲਾ ਤਾਂ।
ਅੱਛਾ ਜੀ, ਤੇ ਸਾਰੀ ਖਤਮ ਹੋ ਗਈ?
ਹਾਂਜੀ, ਖਤਮ ਹੋ ਗਈ, ਹਾਂਜੀ।
ਤੇ ਬੰਨਾਂ ਦੇ ਕੀ ਹਾਲਾਤ ਕੀ ਨੇ ਸਰ?
ਬੰਨਾਂ ਦੇ ਹਾਲਾਤ ਇਸ ਵੇਲੇ ਤੇ ਠੀਕ ਆ, ਬਾਕੀ ਜੇ ਪਾਣੀ ਵੱਧਦਾ ਗਿਆ ਤੇ ਹਾਲਾਤ ਮਾੜੇ ਹੀ ਹੁੰਦੇ ਜਾਣੇ ਜੀ। ਹਾਂ, ਸਰਕਾਰ ਨੂੰ ਚਾਹੀਦਾ ਥੋੜ੍ਹਾ ਬਹੁਤਾ ਇੱਥੇ ਮਿੱਟੀ ਮੁੱਟੀ ਪਾਉਂਦੇ ਰਹਿਣ। ਹਾਂਜੀ ਹਾਂਜੀ।
ਤੇ ਕਿਵੇਂ ਕੀ ਸੇਮ ਕਰਕੇ, ਸੇਮ ਦਾ ਵੀ ਕੋਈ ਹੈਗਾ ਖਤਰਾ ਕਿਤੇ?
ਸੇਮ ਦਾ ਹੈਗਾ, ਜਿੱਥੋਂ ਪਹਿਲਾਂ ਬੰਨ ਟੁੱਟਾ ਸੀ, ਹਾਂਜੀ, ਨੱਬੇ 'ਚ, ਤੇ ਉੱਥੇ ਸੇਮ ਚੱਲਦੀ ਪਈ ਹੈ।
ਅੱਛਾ ਜੀ।
ਉੱਥੇ ਚਾਹੀਦਾ ਪ੍ਰਸ਼ਾਸਨ ਨੂੰ ਕੋਈ ਨਾ ਕੋਈ ਉਹਦਾ ਪੁਖਤਾ ਪ੍ਰਬੰਧ ਕਰਨੇ ਚਾਹੀਦਾ, ਨਹੀਂ ਤਾਂ ਉੱਥੋਂ ਕੰਮ ਵਿਗੜ ਜੂ।
ਨਹੀਂ, ਇੱਥੇ ਸੇਮ ਦੇ ਨਾਲ ਕੀ ਬੰਨ ਨੂੰ ਖਤਰਾ ਹੋ ਸਕਦਾ ਹੈ?
ਹਾਂਜੀ ਹਾਂਜੀ ਹਾਂਜੀ।
ਤੇ ਕੀ ਤੁਸੀਂ ਮੰਗ ਕੀ ਵੈਸੇ ਕਰਦੇ ਹੋ?
ਅਸੀਂ ਆਨੇ ਸਰਕਾਰ ਨੂੰ ਚਾਹੀਦਾ ਵੀ ਇਹਦੇ ਤੇ ਮਿੱਟੀ ਮੁੱਟੀ ਪਵਾਵੇ, ਕੋਈ ਨਿਗਾਹ ਰੱਖੇ। ਹਾਂਜੀ, ਹੁਣ ਕੰਮ ਸਿਰੇ ਤੇ ਆਇਆ ਖੜਾ। ਹਾਂਜੀ।
ਤੇ ਕੀ ਹਾ- ਜੇ ਪਾਣੀ ਅੱਜ ਦੇ ਹਾਲਾਤ ਦੀ ਗੱਲ ਕਰੀਏ, ਇਸ ਤੋਂ ਗਾਂਹ ਵੱਧਦਾ ਹੈ ਤੇ ਬੰਨਾਂ ਨੂੰ ਖਤਰਾ ਕੀ ਸਾਰੇ ਹੋ ਸਕਦਾ ਹੈ?
ਹੋ ਸਕਦਾ ਹੀ, ਹੋ ਸਕਦਾ ਸਾਰੇ ਪਾਸੇ ਪਾਣੀ ਜਦੋਂ ਚੜ੍ਹਦਾ ਗਿਆ ਪਾਣੀ।
ਅਸੀਂ ਗੱਲ ਕਰੀਏ ਅਠਾਸੀ ਵੀ ਬੰਨ ਕਿੱਥੋਂ ਟੁੱਟਾ ਸੀ ਕਿਤੇ? ਅਠਾਸੀ ਵੀ ਕਿੱਥੋਂ ਟੁੱਟਾ ਸੀ ਇੱਥੋਂ?
ਅਠਾਸੀ 'ਚ ਇੱਥੋਂ ਪੱਥਰ ਜਿੱਥੇ ਲੱਗਾ ਇੱਥੋਂ ਟੁੱਟ ਗਿਆ ਸੀ। ਹਾਂਜੀ ਹਾਂਜੀ।
ਵੀਰ ਜੀ, ਕੀ ਹਾਲਾਤ ਕੀ ਨੇ ਸਤਲੁਜ ਦਰਿਆ ਦੇ ਇਸ ਵੇਲੇ?
ਸਤਲੁਜ ਦਰਿਆ ਦੇ ਹਾਲਾਤ ਇਸ ਟਾਈਮ ਤਾਂ ਕਾਫੀ ਨਾਜ਼ੁਕ ਹੀ ਚੱਲਦੇ ਪਏ। ਪਾਣੀ ਦਾ ਪੱਧਰ ਪਿੱਛੇ ਹਰੀਕੈੜ ਤੋਂ ਦੱਸਿਆ ਜਾ ਰਿਹਾ ਵੀ ਦਿਨ ਪ੍ਰਤੀ ਦਿਨ ਵੱਧਦਾ ਹੀ ਜਾ ਰਿਹਾ। ਉਸ ਕਰਕੇ ਯਾਨੀ ਕਿ ਸੁਲਤਾਨ ਵਾਲਾ ਇਲਾਕਾ, ਇੱਧਰ ਨੂੰ ਨਿਜ਼ਾਮ ਵਾਲੇ ਪਿੰਡਾਂ ਵਾਸਤੇ ਜਿਹੜਾ ਪਾਣੀ ਜਿਸ ਤਰ੍ਹਾਂ ਵੱਧਦਾ ਰਿਹਾ ਤੇ ਇਹਨਾਂ ਪਿੰਡਾਂ ਨੂੰ ਖਤਰਾ ਹੋ ਸਕਦਾ ਹੈ।
ਅੱਛਾ, ਹੁਣ ਤੱਕ ਜੇ ਗੱਲ ਕਰੀਏ ਪਿੱਛੇ ਇੱਕ ਤੁਸੀਂ ਆਪ ਜਿਹੜਾ ਆਰਜੀ ਬੰਨ ਕੀ ਉਹਦੇ ਨਾਲ ਫਸਲਾਂ ਦਾ ਬਚਾਅ ਹੋਇਆ ਕਿ
ਨਹੀਂ, ਜਿਹੜਾ ਸਾਡਾ ਆਰਜੀ ਬੰਨ ਸੀ ਇੱਥੋਂ ਚੌਂਕੀ ਤੋਂ ਲੈ ਕੇ ਉਧਰ ਨੂੰ ਮੁੱਠਿਆਂ ਵਾਲੀ ਸਾਈਡ ਨੂੰ ਲਾਇਆ ਸੀਗਾ, ਉਹ ਬੰਨ ਆਰਜੀ ਤੌਰ ਤੇ ਸੀਗਾ, ਕਾਫੀ ਯਾਨੀ ਕਿ ਦੋ ਢਾਈ ਹਜ਼ਾਰ ਏਕੜ ਜਿਹੜਾ ਸੀ ਉਹਨੇ ਬਚਾਇਆ ਸੀ, ਪਰ ਪਾਣੀ ਦਾ ਪੱਧਰ ਜ਼ਿਆਦਾ ਵਧਣ ਕਰਕੇ ਉਹ ਬੰਨ ਜਿਹੜਾ ਸੀ ਉਹ ਅੱਜ ਤੋਂ ਅੱਠ ਦਸ ਦਿਨ ਹੋ ਗਏ, ਉਦੋਂ ਦੋ ਤਿੰਨ ਥਾਵਾਂ ਤੋਂ ਲੀਕ ਕਰਕੇ ਟੁੱਟ ਗਿਆ ਸੀਗਾ। ਹੁਣ ਯਾਨੀ ਕਿ ਜਿਹੜਾ ਇਹ ਤੁਸੀਂ ਬੰਨ ਆ ਯਾਨੀ ਕਿ ਮੇਨ, ਇਹਨੂੰ ਪਾਣੀ ਆਉਣ ਲੱਗਾ ਹੈ। ਇਹਦੇ ਨਾਲ ਆ ਯਾਨੀ ਕਿ ਰਕਬਾ ਜਿੰਨਾ ਵੀ ਆ ਮੁੱਠਿਆਂ ਵਾਲਾ, ਸੁਲਤਾਨ ਵਾਲਾ, ਇਹ ਨਿਜ਼ਾਮ ਵਾਲੇ ਦਾ ਰਕਬਾ ਇਹ ਸਾਰਾ ਹੀ ਖਤਮ ਹੋ ਚੁੱਕਾ ਹੈ।
ਇਹ ਕਿੰਨਾ ਕੋਈ ਏਰੀਆ ਹੋਇਆ ਜਿਹੜਾ ਖਤਮ ਹੋ ਗਿਆ ਹੋਵੇ?
ਇਹ ਯਾਨੀ ਕਿ ਤਕਰੀਬਨ ਢਾਈ ਤਿੰਨ ਹਜ਼ਾਰ ਦੇ ਲਾਗੇ ਬੰਨੇ ਮੁੱਠਿਆਂ ਵਾਲਾ, ਨਿਜ਼ਾਮ ਵਾਲਾ ਸਾਰੇ ਦਾ ਏਰੀਆ ਬਣ ਜਾਂਦਾ ਜੀ।
ਅੱਛਾ, ਜੇ ਝੋਨੇ ਦੀ ਗੱਲ ਕਰੀਏ, ਜਿਵੇਂ ਕੋਈ ਝੋਨੇ ਉੱਪਰ ਦਿਸ ਰਹੇ ਨੇ, ਕੀ ਇਹਦੇ ਵਿੱਚੋਂ ਕੁਝ ਨਿਕਲੇਗਾ ਜਾਂ ਇਹ ਵੀ ਖਰਾਬ ਹੋ ਗਏ?
ਨਹੀਂ, ਅੱਜ ਇਹਨਾਂ 'ਚ ਹੁਣ ਤਾਂ ਕੁਛ ਨਹੀਂ ਜੀ, ਅੱਜ ਘੱਟ ਤੋਂ ਘੱਟ ਵੀ ਦਸ ਤੋਂ ਪੰਦਰਾਂ ਦਿਨ ਤੋਂ ਹੋ ਚੱਲੇ ਆ ਇਹ। ਯਾਨੀ ਕਿ ਝੋਨੇ ਤਕਰੀਬਨ ਹੀ ਸਾਰੇ ਡੁੱਬੇ ਪਏ ਆ, ਕੋਈ ਥੋੜ੍ਹਾ ਥੋੜ੍ਹਾ ਉੱਤੋਂ ਮਾੜਾ ਮੋਟਾ ਦਿਸ ਰਿਹਾ, ਪਰ ਜ਼ਿਆਦਾ ਚਿਰ ਪਾਣੀ ਰਹਿਣ ਕਰਕੇ ਝੋਨੇ ਯਾਨੀ ਕਿ ਖਤਮ ਆ, ਕਿਉਂਕਿ ਇਸ ਟਾਈਮ ਇਹ ਨਿਸਰਨ ਦੇ ਟਾਈਮ ਤੇ ਆਏ ਪਏ ਸੀਗੇ।
ਇਹ 'ਚ ਬੰਨਾਂ ਦੇ ਕੀ ਹਾਲਾਤ ਨੇ, ਜਿਵੇਂ ਸੇਮ ਦੀ ਗੱਲ ਕਰੀਏ, ਜਿਵੇਂ ਸੇਮ ਚੱਲਦੀ ਹੈ?
ਬੰਨਾਂ ਦੇ ਹਾਲਾਤ ਫਿਲਹਾਲ ਤਾਂ ਜਿਹੜਾ ਇਹ ਸੁਲਤਾਨ ਵਾਲੇ ਤੋਂ ਇੱਧਰ ਨੂੰ ਆਪਣੇ ਚੌਂਕੀ ਨੂੰ ਬੰਨ ਆ ਰਿਹਾ, ਜਿਹੜਾ ਇੱਕ ਆਰਜ਼ੀ ਤੌਰ ਤੇ ਵੱਡਾ ਬੰਨ ਤੁਸੀਂ ਬਣਾਇਆ, ਇਹ ਫਿਲਹਾਲ ਤਾਂ ਠੀਕ ਆ, ਪਰ ਇਹਦੇ ਨਾਲ ਇੱਥੇ ਸਾਡੇ ਬਾਈਕਾਂ ਵੱਜਦੀਆਂ ਸਾਈਡਾਂ ਵਾਲਿਆਂ ਦੀਆਂ, ਉੱਥੋਂ ਯਾਨੀ ਕਿ ਸੇਮ ਚੱਲਦੀ ਪਈ ਆ। ਉਹਨੂੰ ਅੱਜ ਚਾਰ ਪੰਜ ਦਿਨ ਹੋ ਗਏ, ਥੋੜ੍ਹੀ ਥੋੜ੍ਹੀ ਤੋਂ ਵੱਧਦੀ ਜਾ ਰਹੀ ਹੈ। ਉਹ ਸਾਡੀ ਮੰਗ ਇਹੀ ਹੈ ਵੀ ਪ੍ਰਸ਼ਾਸਨ ਆਵੇ, ਇੱਥੇ ਧਿਆਨ ਦੇਵੇ, ਜਿਹੜੀ ਇਹ ਸੇਮ ਚੱਲਦੀ ਆ ਵੀ ਇਹਨੂੰ ਰੋਕਿਆ ਜਾਵੇ ਕਿਸੇ ਨਾ ਕਿਸੇ ਤਰ੍ਹਾਂ, ਵੀ ਅੱਗੇ ਨਾ ਵਧੇ।
ਸੇਮ ਜੇ ਨਹੀਂ ਰੋਕੀ ਜਾਂਦੀ, ਕਿਹਦੇ ਨਾਲ ਨੁਕਸਾਨ ਹੋ ਸਕਦਾ?
ਜੇ ਸੇਮ ਨਹੀਂ ਰੁਕਦੀ ਤਾਂ ਬੰਨ ਇਹ ਜਦੋਂ ਇਹ ਚੁਰਾਨਵੇਂ ਚ ਬੰਨ ਟੁੱਟਾ ਸੀਗਾ ਜੀ, ਉਦੋਂ ਇਹ ਰੇਤਾ ਨਾਲ ਹੀ ਥੱਲੋਂ ਬੰਨਿਆ ਗਿਆ ਸੀ, ਕਿਉਂਕਿ ਉਦੋਂ ਲੋਕਾਂ ਨੂੰ ਇਹ ਸੀ ਵੀ ਕਿਹੜਾ ਵੇਲਾ ਹੋਵੇ ਵੀ ਇਹ ਵੱਜ ਜਾਵੇ, ਕਿਤੇ ਰਹਿ ਨਾ ਜਾਵੇ। ਇਹ ਰੇਤਾ ਦਾ ਵੱਜਿਆ ਹੋਇਆ ਤੇ ਇਹ ਰੇਤਾ ਦਾ ਕਰਕੇ ਪਾਣੀ ਦੀ ਸੇਮ ਚੱਲਦੀ ਪਈ ਹੈ। ਜੇ ਵੱਧਦੀ ਆ ਤੇ ਜੇ ਬੰਨ ਖੁਰਦਾ ਤੇ ਫਿਰ ਇੱਧਰ ਬਸਤੀ ਰਾਮ ਲਾਲ, ਜਮਸ਼ੇਦਪੁਰੀਏ, ਇੱਦਾਂ ਕਰਕੇ ਭਾਨੇ ਵਾਲਾ, ਇੱਧਰ ਨੂੰ ਛੇ ਸੱਤ ਪਿੰਡ ਪੈ ਜਾਂਦੇ ਆ। ਇਹਨਾਂ ਪਿੰਡਾਂ ਸਾਰਿਆਂ ਦੀ ਫਸਲ ਜਿਹੜੀ ਇਹਨੂੰ ਨੁਕਸਾਨ ਹੋ ਸਕਦਾ।
ਇਹ ਗੱਲ ਕਰੀਏ, ਜੇ ਬੰਨ ਨੂੰ ਨੁਕਸਾਨ ਹੁੰਦਾ ਹੈ, ਫਿਰੋਜ਼ਪੁਰ ਨੂੰ ਵੀ ਕੋਈ ਨੁਕਸਾਨ ਪਹੁੰਚ ਸਕਦਾ?
ਜ਼ਰੂਰ ਜੀ, ਇਹ ਤਕਰੀਬਨ ਹੀ ਇਹ ਜਿਹੜਾ ਪਾਣੀ ਹੈ ਸਿੱਧਾ ਜਾ ਕੇ ਫਿਰੋਜ਼ਪੁਰ ਨੂੰ ਹੀ ਉੱਥੇ ਆਪਣੇ ਦੁਲਚੀ ਕੇ ਪਿੰਡਾਂ ਨੂੰ ਇਹਨਾਂ ਨੂੰ ਜਾ ਕੇ ਇੱਧਰ ਦੀ ਨਾਲ ਨਾਲ ਇਹ ਬੰਨ ਹਸੈਨੀ ਵਾਲੇ ਤੱਕ ਜਾਂਦਾ ਤੇ ਬੱਗੇ ਆਪਣਾ ਪਿੰਡ ਪੱਲਾ ਮੇਘਾ, ਇਹ ਸਾਰੇ ਇੱਧਰ ਨੂੰ ਪਿੰਡ ਆਉਂਦੇ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਵੇਲਾ ਰਹਿੰਦਿਆਂ ਰਹਿੰਦਿਆਂ ਆਪਾਂ ਇਸ ਚੀਜ਼ 'ਤੇ ਗੌਰ ਕਰੀਏ, ਇਹਨੂੰ ਬਚਾਇਆ ਜਾ ਸਕੇ।
ਮੰਗ ਕੀ ਕਰਦੇ?
ਜਿਹੜਾ ਬੰਨ੍ਹ ਆ, ਜਿਹੜੀ ਇੱਧਰ ਫਸਲ ਆ, ਚਲੋ ਜਿੰਨੀ ਕੁ ਤਾਂ ਖਰਾਬ ਹੋ ਚੁੱਕੀ ਆ, ਚਲੋ ਜਿੰਨੀ ਬਚਦੀ ਆ ਉਹਨੂੰ ਵੱਧ ਤੋਂ ਵੱਧ ਆਪਾਂ ਮਿਹਨਤ ਕਰਕੇ ਪ੍ਰਸ਼ਾਸਨ ਤੋਂ ਮੰਗ ਆ ਵੀ ਉਹ ਆਪਦੇ ਅਧਿਕਾਰੀ, ਉੱਚ ਅਧਿਕਾਰੀ ਆਉਣ, ਇਹਨੂੰ ਦੇਖਣ, ਤਾਂ ਆਪਾਂ ਇਹ ਜਿਹੜੀ ਸੇਮ ਚੱਲਦੀ ਹੈ ਇੱਥੇ ਕੰਟਰੋਲ ਕੀਤਾ ਜਾਵੇ।
ਕੀ ਨਾਮ ਕੀ ਹੈ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।